ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਲੋ ਜੀ, ਜਿੱਦਾਂ ਕਿ ਸਾਡੇ ਫੈਮਿਲੀ ਨੂੰ ਪਤਾ ਹੈ ਜੀ ਪੰਜਾਬ ਦੇ ਵਿੱਚ ਕੀ ਹਾਲਾਤ ਚੱਲ ਰਹੇ ਨੇ।
ਬਿਲਕੁਲ।
ਠੀਕ ਹੈ, ਉਹਦੇ ਰਿਲੇਟਡ ਕਾਮੇਡੀ ਬੁਆਏ ਜਿਹੜੀ ਹੈ ਉਹ ਵੀਡੀਓ
ਅੱਜ ਫੇਰ ਨਵੀਂ ਵੀਡੀਓ ਲੈ ਕੇ ਆਏ ਨੇ ਆਪਣੇ ਵਾਸਤੇ।
ਤੇ ਆਪਾਂ ਵੇਖਦੇ ਹਾਂ ਜੀ ਪਹਿਲੇ ਇਹਨਾਂ ਦੀ ਵੀਡੀਓ, ਬਾਕੀ ਵਿਚਾਰ ਜਿਹੜੇ ਨੇ ਉਹ ਬਾਅਦ ਵਿੱਚ ਫਿਰ ਸਾਂਝੇ ਕਰਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ, ਮਤਲਬ ਕਮਲ ਕੌਰ ਦੇ ਤੇ ਦੀਪਿਕਾ ਲੁਥਰਾ ਨੂੰ ਤਾਂ ਮਿਲ ਗਈ ਆ ਪੁਲਿਸ ਵੱਲੋਂ ਸਿਕਿਉਰਿਟੀ ਤੇ ਉਹਦਾ ਇੰਸਟਾਗ੍ਰਾਮ ਅਕਾਊਂਟ ਕਰਤਾ ਬੰਦ, ਤੇ ਹੁਣ ਮਿਲਦੀਆਂ ਪਈਆਂ ਧਮਕੀਆਂ ਪ੍ਰੀਤ ਜੱਟੀ ਨੂੰ, ਉਹ ਧੌਣ ਤੇ ਤਿਤਲੀ ਵਾਲੀ ਕੁੜੀ ਨੂੰ। ਉਹਨੂੰ ਕਿਹਾ ਜਾ ਰਿਹਾ ਕਿ ਤੂੰ ਸੂਟ ਦੇ ਵਿੱਚ ਵੀ ਵੀਡੀਓ ਨਹੀਂ ਪਾਉਣੀ। ਤੇ ਦੇਖੋ ਹੁਣ ਕਿਵੇਂ ਰੋ ਰੋ ਕੇ ਆਪਣੇ ਦੁੱਖ ਦੱਸਦੀ ਪਈ ਆ।
ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀ ਹੀ ਨਹੀਂ ਆ। ਤੇ ਮੈਂ ਗਲਤ ਕੀਤੀ, ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਛ।
ਓਏ ਪਹਿਲਾਂ ਸੁਧਰ ਜਾਣਾ ਸੀ, ਹੁਣ ਕਿਵੇਂ ਸੀਂਡੀ ਤਾਂ ਨੂੰ ਖਿੱਚੀ ਜਾਂਦੀ ਐ। ਓਏ ਪਹਿਲਾਂ ਤੂੰ ਨਹੀਂ ਕਿਸੇ ਦੀ ਗੱਲ ਸੁਣੀ, ਹੁਣ ਤੇਰੀ ਨਹੀਂ ਕਿਸੇ ਨੇ ਸੁਣਨੀ। ਯਾਰ ਜਦੋਂ ਸਿੰਘਾਂ ਨੇ ਇਹਨੂੰ ਫੋਨ ਤੇ ਧਮਕੀ ਦਿੱਤੀ ਨਾ, ਤੇ ਅੱਗੋਂ ਦੇਖੋ ਕਿਵੇਂ ਜ਼ੁਬਾਨ ਲੜਾਉਂਦੀ ਸੀ।
ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ। ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ।
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕੇ ਆਉਣੀ ਸੀ, ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਲੱਗਾ ਮੈਂ ਮੰਗੀ ਸੀ ਨਾ।
ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, 1.5-2 ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ ਨਹੀਂ, ਡਿਪਰੈਸ਼ਨ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਦੇ ਬੰਦਾ ਲਾਈ ਪਾਉਂਦਾ।
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਘਰ ਤੇਰਾ ਕਮਾਉਣ ਜੋਗਾ ਨਹੀਂਗਾ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
ਯਾਰ ਜਨਾਨੀ ਦੀ ਕਮਾਈ ਖਾ ਖਾ ਕੇ ਨਾ ਇਹਦੇ ਘਰ ਵਾਲੇ ਦੇ ਹੱਡ ਹੀ ਹਰਾਮ ਹੋਏ ਪਏ ਆ। ਉਹ ਯਾਰ ਕਮਾਈ ਉਹ ਤੋਂ ਹੁੰਦੀ ਨਹੀਂ ਤੇ ਬਦਮਾਸ਼ੀ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ। ਆਹ ਦੇਖੋ।
ਗੱਲ ਇਹ ਆ ਵੀ ਚੱਕਰ ਇਹ ਆ ਵੀ ਉਹ ਨਾ ਮੇਰੀ ਨਾਲ ਦੀ ਨੂੰ ਗਲਤ ਬੋਲਦਾ, ਜਿਹੜਾ ਮੇਰੀ ਨਾਲ ਦੀ ਨੂੰ ਗਲਤ ਬੋਲੂਗਾ ਤੇ ਉਹਨੂੰ ਮੈਂ ਦੇ ਦੂੰ, ਰੀਝਾਂ ਨਾਲ ਦੇ ਦੂੰਗਾ।
ਸੁਣ ਲਓ ਵੱਡੇ ਬਦਮਾਸ਼ ਦੀ ਗੱਲ, ਆਖੇ ਜਿਹੜਾ ਮੇਰੀ ਜਨਾਨੀ ਨੂੰ ਬੋਲੂਗਾ ਉਹਨੂੰ ਮੈਂ ਰੀਝਾਂ ਨਾਲ ਦੇ ਦੂੰਗਾ।
ਅੱਛਾ।
ਕੰਜਰਾ ਤੂੰ ਪਹਿਲਾਂ ਕਿਤੇ ਆਪਦੀਆਂ ਮੁੱਛਾਂ ਹੀ ਨਾ ਦੇੜ ਕੇ ਬਹਿ ਜੀ, ਚਾਰ ਕੁ ਵਾਲ ਉਹ ਵੀ ਅੰਦਰ ਨੂੰ ਮੋੜੀ ਜਾਂਦਾ। ਉਹ ਯਾਰ ਸਾਨੂੰ ਪਤਾ ਤੂੰ ਕਿੰਨਾ ਕੁ ਵੱਡਾ ਬਦਮਾਸ਼ ਆ। ਓਏ ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ। ਆਹ ਦੇਖੋ।
ਪਹਿਲਾਂ ਕਿ ਸੌਰੀ?
ਨਹੀਂ, ਇਹ ਕਿਸੇ
ਸੌਰੀ ਕਹਿ, ਗਾਲ ਨਾ ਕੱਢ।
ਸੌਰੀ ਜਾਨ, ਸੌਰੀ ਗਾਲ।
ਉਧਰ ਜਾ ਕੇ ਸੌਰੀ।
ਬੋਲਦੇ ਪਾਗਲ, ਛੇਤੀ ਜਾਣਾ ਆਪਾਂ।
ਮੈਨੂੰ ਲੈ ਕੇ ਗਏ ਨਾਲ।
ਸੌਰੀ ਵੇਲਾ।
ਆਵਾਜ਼ ਤੇ ਪ੍ਰੀਤ ਜੱਟੀ ਦੀ ਹੈ।
ਦੇਖ ਲਓ ਕਮਲੇ ਇਹਨੂੰ, ਜਨਾਨੀ ਅੱਗੇ ਕਿਵੇਂ ਬੀਗੀ ਬਿੱਲੀ ਬਣਿਆ ਫਿਰਦਾ ਤੇ ਲੋਕਾਂ ਨੂੰ ਬਦਮਾਸ਼ੀ ਦਿਖਾਉਂਦਾ ਫਿਰਦਾ। ਉਹ ਯਾਰ, ਇਹਨਾਂ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਹੁੰਦੀਆਂ ਤੇ ਜਦੋਂ ਇਹਨਾਂ ਨੂੰ ਧਮਕੀਆਂ ਮਿਲਦੀਆਂ ਜਾਨੋਂ ਮਾਰਨ ਦੀਆਂ ਤੇ ਫਿਰ ਸਿਕਿਉਰਟੀਆਂ ਮੰਗਦੇ ਆ।
ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਜਾਂ ਸਾਡੇ ਮਾਧਿਅਮ ਰਾਹੀਂ, ਸਾਡੇ ਨਿਊਜ਼ 18 ਚੈਨਲ ਰਾਹੀਂ ਤੁਸੀਂ ਕੀ ਕਹਿਣਾ, ਕੀ ਮੰਗ ਕਰਦੇ ਹੋ ਹੁਣ ਆਪਣੀ?
ਬਸ ਅਸੀਂ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ।
ਉਹ ਯਾਰ, ਇਹਨਾਂ ਦਾ ਕੰਮ ਚੰਗਾ, ਪਹਿਲਾਂ ਗੰਦ ਪਾਈ ਆਓ, ਨੰਗਪੁਣਾ ਦਿਖਾਈ ਆਓ ਤੇ ਜਦੋਂ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਜੇ ਤੇ ਫਿਰ ਇਹਨਾਂ ਨੂੰ ਸਿਕਿਉਰਿਟੀ ਵੀ ਚਾਹੀਦੀ ਆ। ਤੇ ਇੱਧਰ ਦੇਖੋ ਕਿਵੇਂ ਜਿਵੇਂ ਕਿਸੇ ਮੰਤਰੀ ਦੇ ਘਰ ਅੱਗੇ ਸਿਕਿਉਰਿਟੀ ਲੱਗੀ ਹੁੰਦੀ ਆ।
ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਹੈ। ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਹੈ। ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ।
ਉਹ ਯਾਰ, ਆ ਸਿਕਿਉਰਿਟੀ ਵਾਲਾ ਕੰਮ ਸੱਚੀ ਬਹੁਤ ਹੀ ਜ਼ਿਆਦਾ ਗਲਤ ਹੋਇਆ। ਉਹ ਯਾਰ, ਇਹਨਾਂ ਨੇ ਤਾਂ ਹੋਰ ਜ਼ਿਆਦਾ ਗੰਦ ਪਾਉਣਾ, ਇਹਨਾਂ ਨੇ ਕਹਿਣਾ ਹੁਣ ਆਪਾਂ ਨੂੰ ਕਾਹਦਾ ਡਰ ਆ। ਉਹ ਯਾਰ, ਇਸੇ ਮੁੱਦੇ ਤੇ ਨਾ ਆ ਲੱਖਾ ਸਿਧਾਣਾ ਨੇ ਵੀਡੀਓ ਪਾਈ ਆ।
ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, 6 ਗਨਮੈਨ ਤੇ ਲਾਤੇ ਅੱਗੇ 6 ਗਨਮੈਨ।
ਦੇਖ ਲਓ, ਇਹਨੂੰ ਕਹਿੰਦੇ ਆ ਕਲਯੁੱਗ। ਜਿਹੜੀਆਂ ਕੁੜੀਆਂ ਨੰਗਪੁਣਾ ਦਿਖਾ ਰਹੀਆਂ, ਗੰਦ ਪਾ ਰਹੀਆਂ ਨਾ, ਉਹਨਾਂ ਨੂੰ ਤਾਂ ਪੁਲਿਸ ਵੱਲੋਂ ਸੁਰੱਖਿਅਤ ਰੱਖਿਆ ਜਾ ਰਿਹਾ, ਉਹਨਾਂ ਦੇ ਘਰ ਅੱਗੇ ਪੁਲਿਸ ਲਾਈ ਜਾ ਰਹੀ ਆ। ਤੇ ਜਿਹੜੀਆਂ ਕੁੜੀਆਂ ਸਿੱਖਿਆ ਦੇਣਾ ਚਾਹੁੰਦੀਆਂ, ਨੌਕਰੀਆਂ ਮੰਗਦੀਆਂ, ਉਹਨਾਂ ਨੂੰ ਦੇਖੋ ਕਿਵੇਂ ਧੱਕੇ ਮਾਰੇ ਜਾ ਰਹੇ ਆ।
ਅੱਛਾ, ਪੁਲਿਸ ਵੀ ਵੇਖ ਲਓ ਨਾ, ਗਲਤ ਕਰ ਰਹੀ ਹੈ।
हम करें तो करें क्या?
ਇੱਕ ਚੁੰਮੇ ਵਾਲੀ ਭਾਬੀ ਆ।
ਇੱਥੇ ਲੁਧਿਆਣੇ ਦੀ।
ਲੁਧਿਆਣੇ ਦੀ ਆ। ਮੈਂ ਉਹ ਭੈਣ ਨੂੰ ਵੀ ਕਹਿਣਾ ਚਾਹੁੰਦਾ, ਚੱਲ ਤੂੰ ਸਾਡੇ ਹੈ ਤਾਂ ਲੁਧਿਆਣੇ ਦੀ, ਪਰ ਤੈਨੂੰ ਅਸੀਂ ਕਹਿਣਾ ਨਹੀਂ, ਤੂੰ ਵੀ ਆਪਣੀਆਂ ਹਰਕਤਾਂ ਦੇ ਬਾਜ ਆ ਜਾ।
ਓਏ ਬਾਬਾ ਜੀ, ਇੰਨੇ ਪਿਆਰ ਨਾਲ ਸਮਝਣ ਵਾਲੀ ਬੁੜੀ ਨਹੀਂ ਇਹ। ਓਏ ਇਹ ਤਾਂ ਪੁਰਾਣਾ ਖੁੰਡ ਆ ਪੰਜਾਬ 'ਚ ਗੰਦ ਪਾਉਣ ਵਾਲਿਆਂ ਚੋਂ। ਓਏ ਇਹੀ ਤਾਂ ਪੰਜਾਬ 'ਚ ਗੰਦ ਲੈ ਕੇ ਆਈ ਆ। ਓ ਯਾਰ, ਤੁਸੀਂ ਨਾ ਇੱਕ ਵਾਰ ਇਹਦੀ ਆ ਪਹਿਲਾਂ ਵੀਡੀਓ ਦੇਖੋ।
ਹਾਂ, ਹੈ ਕੀ ਇਹ ਡੱਡੀ ਜਿਹੀ।
ਥੈਲਾ।
ਅੱਛਾ, ਉਮਰ ਵੀ ਚੰਗੀ ਭਲੀ ਆ ਉਹਦੀ।
ਸੁਣ ਲਓ, ਅਖੇ ਕਾਂਟਾ ਲਗਾ। ਓਏ ਕਾਂਟਾ ਨਹੀਂ, ਤੇਰੇ ਚਾਂਟਾ ਲੱਗਣ ਵਾਲਾ।
ਹਾਂ।
ਕੱਢ ਲੋ ਮੁਸ਼ਕੇ ਪਾਸੇ। ਤੇ ਇਹਨੂੰ ਲੱਗਦਾ ਮੈਂ ਮਲਾਈਕਾ ਅਰੋੜਾ ਹੀ ਲੱਗਦੀ ਪਈ ਆ।
ਮਲਾਈਕਾ ਅਰੋੜਾ।
ਦਲਜੀਤ ਤੇ ਹਰਾਣਾ, ਉਹਨੇ ਆਪਦੀ ਕਿਹੜੀ ਤੀਜੀ ਅੱਖ ਨਾਲ ਇਹ ਚ ਨੀਰੂ ਬਾਜਵਾ ਵਾਲਾ ਟੈਲੈਂਟ ਦੇਖ ਲਿਆ ਸੀ, ਜਿਹੜਾ ਮੂੰਹ ਚੱਕ ਕੇ ਇਹਨੂੰ ਫਿਲਮਾਂ 'ਚ ਲੈ ਲਿਆ ਸੀ। ਉਹ ਨਾਲੇ ਇਹਦੇ ਪਾਸੇ ਤਾਂ ਦੇਖੋ, ਜਿਵੇਂ ਫੁੱਟਬਾਲ ਦਾ ਗਰਾਊਂਡ ਹੋਵੇ ਤੇ ਉਹ ਵੀ ਦਲਦਲ ਬਣੇ ਪਏ ਆ। ਉਹ ਯਾਰ, ਇਹਦਾ ਪਿਛਵਾੜਾ ਦੇਖ ਕੇ ਇੰਨਾ ਗੁੱਸਾ ਚੜਦਾ ਨਾ, ਜੀ ਕਰਦਾ ਕਾਪੇ ਨਾਲ ਹੀ ਵੱਢ ਦਿਆਂ।
ਪਹਿਲੀ ਗੱਲ ਜਥੇਦਾਰ ਸਾਹਿਬ ਨੂੰ ਵੀ ਤੁਸੀਂ ਲੋਕਾਂ ਦੀਆਂ ਦਿਖਾਈਆਂ ਜਿਹੜੀਆਂ ਵੀਡੀਓ ਦੇਖੀਆਂ, ਉਹ ਲੋਕਾਂ ਨੇ AI ਨਾਲ ਐਡਿਟ ਕੀਤੀਆਂ ਹੋਈਆਂ, ਮੇਰੇ ਪੇਜ ਤੇ ਉਵੇਂ ਦੀ ਇੱਕ ਵੀ ਵੀਡੀਓ ਹੈ।
ਇਹ ਵਿੰਗੇ ਮੂੰਹ ਵਾਲੇ ਦੀ ਗੱਲ ਵੀ ਸੁਣ ਲਓ, ਆਖੇ ਲੋਕਾਂ ਨੇ ਸਾਡੀਆਂ ਵੀਡੀਓ AI ਨਾਲ ਬਣਾਈਆਂ। ਓਏ ਕੰਜਰਾ, AI ਨਾਲ ਆ ਨੂਰ ਦੀ ਮੰਮੀ ਨਹਾਉਂਦੇ ਵੀ ਦਿਖਾਤੀ ਲੋਕਾਂ ਨੇ। ਯਾਰ, ਇਹੋ ਜਿਹੇ ਅਨਪੜ੍ਹਾਂ ਨੇ ਨਾ AI ਨੂੰ ਵੀ ਬਦਨਾਮ ਕਰਤਾ। ਹੁਣ ਤਾਂ AI ਵੀ ਕਹਿੰਦਾ।
मैं क्या करूं फिर, जॉब छोड़ दूं?
ਤੁਸੀਂ ਆਪ ਜਾ ਕੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਮੇਰੀਆਂ ਕੰਟੀਨਿਊ ਵੀਡੀਓ ਦੇਖੋ।
ਲੈ ਸੁਣ ਲਓ, ਉਹ ਬਾਬੇ ਨੂੰ ਕਹਿੰਦਾ ਪਹਿਲਾਂ ਮੈਨੂੰ ਫੋਲੋ ਕਰੋ ਤੇ ਫਿਰ ਮੇਰੀਆਂ ਕੰਟੀਨਿਊ ਵੀਡੀਓ ਦੇਖੋ। ਓਏ ਕੰਜਰਾ, ਤੈਨੂੰ ਫੋਲੋ ਕੀਤੇ ਬਿਨਾਂ ਤੇਰੀਆਂ ਵੀਡੀਓ ਦੇਖੀਆਂ ਨਹੀਂ ਜਾਣੀਆਂ ਕਿ ਨਹੀਂ? ਜੇ ਤੇਰੀ ਸ਼ਕਲ ਨਹੀਂ ਚੱਜ ਦੀ, ਓਏ ਗੱਲ ਤਾਂ ਚੱਜ ਦੀ ਕਰ ਲਿਆ ਕਰ।
ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ, ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ, ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ।
ਲੈ ਸੁਣ ਲਓ ਭਾਈ ਅੰਮ੍ਰਿਤਪਾਲ ਦੀ ਗੱਲ, ਉਹਨਾਂ ਨੇ ਕਿਹਾ ਜਿਨ੍ਹਾਂ ਦੀ ਵੀਡੀਓ ਮੈਂ ਨਹੀਂ ਪਾਈ ਉਹਨਾਂ ਦੇ ਸਮਝ ਲਓ ਨੇੜੇ ਤੇੜੇ ਹੀ ਫਿਰਦਾ। ਇਸ ਲਈ ਤਾਂ ਸੋਨੂ ਸਿੱਧੂ ਵਿਚਾਰਾ ਕੰਬਦਾ ਫਿਰਦਾ, ਵਿਚਾਰਾ ਮਾਫੀਆਂ ਤੇ ਮਾਫੀਆਂ ਮੰਗੀ ਜਾਂਦਾ। ਉਤੋਂ ਮਾੜੀ ਕਿਸਮਤ ਵਿਚਾਰੇ ਸੋਨੂ ਦੀ, ਓਏ ਅੱਜ ਫੜਿਆ ਵੀ ਗਿਆ।
ਫੜਿਆ ਗਿਆ ਸੋਨੂ।
ਮੈਂ ਆਪਣਾ ਪ੍ਰਚਾਰ ਕਰਾਂਗਾ, ਪਰ ਮੈਂ ਕਿਸੇ ਨੂੰ ਡਰਾ ਕੇ, ਧਮਕਾ ਕੇ, ਮਾਰ ਕੇ ਇਸ ਨੂੰ ਭੋਲੇ ਭਟਕੇ ਰਸਤੇ ਤੋਂ ਲੈ ਕੇ ਨਹੀਂ ਆ ਸਕਦਾ।
ਤੇ ਇੱਕ ਆਹ ਬਾਬੇ ਨੂੰ ਦੇਖ ਲਓ, ਕਹਿੰਦਾ ਮੈਂ ਕੰਚਨ ਕੁਮਾਰੀ ਦੇ ਨਾਲ ਆ ਤੇ ਉਹਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ। ਤੇ ਯਾਰ ਇਹਨੂੰ ਹੁਣ ਆਪਾਂ ਬਾਬਾ ਵੀ ਕਿਵੇਂ ਕਹੀਏ? ਇਹ ਤੇ ਤਾਂ ਆਪ ਬੁੜੀ ਛੇੜਛਾੜ ਦੇ ਆਰੋਪ ਲਾ ਰਹੀ ਆ।
ਜਿਹੜਾ ਬਾਣੇ ਦੇ ਵਿੱਚ ਮੈਂ ਦੇਖਦੀ ਸੀ ਹਰਜੀਤ, ਅੱਜ ਉਹ ਨਹੀਂ ਹੈਗੇ ਤੁਸੀਂ, ਤੁਸੀਂ ਸ਼ੈਤਾਨ ਹੋ।
अरे बाप रे, ये तो धोती खोल रहा है।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ। ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਇੱਕ ਆਹ ਬੰਦੇ ਨੂੰ ਦੇਖ ਲਓ, ਧੱਕੇ ਨਾਲ ਹੀ ਭਾਈ ਅੰਮ੍ਰਿਤਪਾਲ ਦੀਆਂ ਲੱਤਾਂ ਖਿੱਚੀ ਜਾਂਦਾ। ਉਹ ਯਾਰ, ਜਦੋਂ ਪੁਲਿਸ ਨੇ ਰਿਪੋਰਟ ਦੇਖ ਕੇ ਕਲੀਅਰ ਕਰਤਾ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ, ਤੇ ਐਵੇਂ ਆਪਣੇ ਆਪ ਨੂੰ ਵਿਦਵਾਨੀ ਬਣੀ ਜਾਂਦਾ। ਉਹ ਯਾਰ, ਇਹ ਬੰਦੇ ਬਾਰੇ ਨਾ ਮੈਂ ਸਰਚ ਕੀਤਾ, ਇਹਦਾ ਨਾਮ ਹੈਗਾ ਗਿਆਨੀ ਬੂਟਾ ਸਿੰਘ। ਤੇ ਜਦੋਂ ਮੈਂ YouTube ਤੇ ਜਾ ਕੇ ਸਰਚ ਕੀਤਾ ਨਾ, ਉੱਤੇ ਲਿਖਿਆ ਆ ਗਿਆ ਗੋਲਕ ਚੋਰ। ਲੈ ਹੁਣ ਇਹੋ ਜਿਹੇ ਬੰਦੇ ਵੀ ਆ ਕੇ ਬੋਲਦੇ ਆ। ਹੋ ਯਾਰ, ਬਾਕੀ ਗੱਲਾਂ ਛੱਡੋ, ਆਹ ਰਿਪੋਰਟਰ ਨੇ ਦੇਖੋ ਇਹ ਬੰਦੇ ਨੂੰ ਚੰਗਾ ਜਲੀਲ ਕੀਤਾ।
ਚੋਰ ਤੇ ਗੋਲਕ ਖਾਣ ਦੇ ਭੁੱਖੇ ਕਿਹਾ, ਪਰ ਅੱਜ ਤੁਸੀਂ ਖੁਦ ਹੀ ਗੋਲਕ ਚੋਰ ਨਿਕਲੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ।
ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਹਾਂ ਗਿਆਨੀ ਜੀ। ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਤੇ ਕਹਿੰਦੇ ਬੂਟਾ ਸਿੰਘ ਖੁਸਰਾ ਹੈ, ਦੂਜੇ ਪਾਸੇ ਕਹਿੰਦੇ ਬੂਟਾ ਸਿੰਘ ਬਲਾਤਕਾਰੀ ਹੈ।
ਇਹਨਾਂ ਦੋਨਾਂ ਗੱਲਾਂ ਚੋਂ ਵੀ ਬੂਟਾ ਸਿੰਘ ਖੁਸਰਾ ਹੈ ਜਾਂ ਬੂਟਾ ਸਿੰਘ ਬਲਾਤਕਾਰੀ ਹੈ, ਇਹਨਾਂ ਚੋਂ ਸੱਚੀ ਕਿਹੜੀ ਹੈ?
ਲੈ, ਆਪਦੀਆਂ ਕਾਲੀਆਂ ਕਰਤੂਤਾਂ ਨਹੀਂ ਦੱਸਦਾ ਤੇ ਭਾਈ ਅੰਮ੍ਰਿਤਪਾਲ ਦੇ ਪਿੱਛੇ ਪਿਆ ਹੋਇਆ।
ਤੇ ਲੋਕਾਂ ਦੀਆਂ ਸ਼ੁਰੂ ਕਰਤੀਆਂ।
ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ ਇੰਨੀ ਬਦਨਾਮੀ ਤਾਂ ਕਮਲ ਕੌਰ ਨੇ ਨਹੀਂ ਖੱਟੀ ਜਿੰਨੀ ਇਹ ਗਿਆਨੀ ਬੂਟਾ ਸਿੰਘ ਖੱਟੀ ਬੈਠਾ।
ਹਾਂ।
ਬੂਟਾ ਸਿੰਘ।
ਬਿਲਕੁਲ।
ਸਹੀ, ਇਹ ਆਪਾਂ ਦੇਖੀ ਜੀ ਕਾਮੇਡੀ ਬੁਆਏ ਦੀ ਵੀਡੀਓ। ਅੱਛਾ।
ਮਤਲਬ ਕਿ ਅੱਜ ਕੱਲ੍ਹ ਜਿਵੇਂ ਉਹਦੇ ਮੁੱਦਾ ਚੱਲ ਰਿਹਾ ਪੰਜਾਬ ਦੇ ਵਿੱਚ, ਉਹ ਸਾਰਾ ਉਹਦੇ ਰਿਲੇਟਡ ਹੀ ਵੀਡੀਓ ਬਣਾ ਰਹੇ ਨੇ ਉਹ ਸਾਰੇ।
ਇੱਕ ਵੱਖਰੀ ਜੰਗ ਛਿੜ ਗਈ ਹੈ ਪੰਜਾਬੀਆਂ ਦੀ। ਕੁਛ ਪੰਜਾਬੀ ਹੋ ਗਏ ਅੰਮ੍ਰਿਤਪਾਲ ਦੇ ਨਾਲ ਤੇ ਕੁਛ ਹੋ ਗਏ ਆਪਣਾ ਕੰਚਨ ਕੁਮਾਰੀ ਦੇ ਨਾਲ।
ਕੰਚਨ ਕੁਮਾਰੀ ਮਰਡਰ ਗਲਤ ਹੋਇਆ।
ਤੇ ਇੱਕ ਆਪਣਾ ਸੋਸ਼ਲ ਮੀਡੀਆ ਤੇ ਇੱਕ ਨਵੀਂ ਹਵਾ ਚੱਲਦੀ ਪਈ ਹੈ, ਉਹ ਉਹਦੇ ਬਾਰੇ ਚ ਗੱਲਾਂ ਕਰ ਰਿਹਾ, ਉਹਦੇ ਬਾਰੇ ਚ ਗੱਲਾਂ ਕਰ ਰਿਹਾ। ਈਵਨ ਕਿ ਇਹ ਵੀ ਕਹਿ ਦਿੱਤਾ ਗਿਆ ਕਿ ਉਹਨਾਂ ਨੇ ਉਹਦੇ ਨਾਲ ਜ਼ਿਆਦਤੀ ਕੀਤੀ। ਈਵਨ ਕਿ ਰਿਪੋਰਟਾਂ ਕਹਿੰਦੇ ਆ ਗਈਆਂ, ਰਿਪੋਰਟਾਂ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਬਿਲਕੁਲ ਜੀ।
ਲੇਕਿਨ ਇੱਕ ਦੂਜੇ ਨੂੰ ਬਦਨਾਮ, ਉਹਨੂੰ ਬਦਨਾਮ ਕਰਨ ਦੇ ਚੱਕਰ ਦੇ ਵਿੱਚ ਲੋਕਾਂ ਦੇ ਜੋ ਮਨ ਚ ਆਈ ਜਾਂਦਾ ਉਹ ਪਾਈ ਜਾਂਦੇ ਪਏ ਕਿ ਸਿੱਖ ਹੀ ਸਿੱਖ ਦਾ ਦੁਸ਼ਮਣ ਬਣਿਆ ਹੋਇਆ, ਬਾਹਰ ਕਿਸੇ ਲਈ ਨੇ ਕੀ ਬਣਨਾ ਹੈ।
ਹੁਣ ਜਿੱਦਾਂ ਕਿ ਉਹਨਾਂ ਨੇ ਆਖਿਆ ਕਿ ਅੰਮ੍ਰਿਤਪਾਲ ਜਿਹੜਾ ਹੈ ਉਹ ਮਤਲਬ ਬਾਹਰ ਬੈਠਾ ਹੈ ਨਾ, ਠੀਕ ਹੈ, ਲੁੱਕ ਛੁਪ ਕੇ ਬੈਠਾ ਹੈ। ਸ਼ਾਇਦ ਉਹਦੀ ਵੀ ਕੋਈ ਰੀਜ਼ਨ ਹੋਏ, ਉਹਨੇ ਉਹ ਆਪਣੀ ਰੀਜ਼ਨ
ਉਹ ਆਏਗਾ ਕਿਸੇ, ਇਹ ਦੇਖੋ ਨਾ, ਉਹਦੇ ਦੋ ਸਾਥੀ ਜਿਹੜੇ ਨੇ ਔਨ the camera ਉਹ ਫੜੇ ਗਏ, ਠੀਕ ਹੈ, ਉਹ ਉੱਥੇ ਪੁਲਿਸ ਕਸਟਡੀ ਦੇ ਵਿੱਚ ਹੈਗੇ ਨੇ, ਉਹ ਗੱਲਾਂ ਬਾਤਾਂ ਕਰਦੇ ਪਏ ਨੇ, ਉਹਨਾਂ ਨੇ ਕਿਹੜੀਆਂ ਕਰਨੀਆਂ, ਉਹਨਾਂ ਕੋਲ ਪੁੱਛ ਦੱਸ ਹੁੰਦੀ ਪਈ ਹੈ। ਜਦੋਂ ਅੰਮ੍ਰਿਤਪਾਲ ਦਾ ਟਾਈਮ ਆਏਗਾ, ਉਦੋਂ ਅੰਮ੍ਰਿਤਪਾਲ ਵੀ ਸਾਹਮਣੇ ਆ ਜਾਏਗਾ।
ਲੇਕਿਨ ਉਹਨੇ ਨੇ ਆਪਣੇ ਚੈਨਲ ਤੇ, ਤੁਹਾਨੂੰ ਪਤਾ, ਉਹ ਇੱਕ ਆਪਾਂ ਇੰਟਰਵਿਊ ਵੀ ਸੁਣਿਆ, ਆਪਣੇ ਚੈਨਲ ਤੇ ਵੀ ਵੀਡੀਓ ਹੈਗੀ, ਉਹਨੇ ਕਿਹਾ ਕਿ ਬਈ ਇਹਦਾ ਮਤਲਬ ਇਹ ਨਹੀਂ ਕਿ ਬਾਕੀਆਂ ਨੂੰ ਆਜ਼ਾਦੀ, ਇਹ ਸਮਝ ਲਓ ਕਿ ਜਿਨ੍ਹਾਂ ਨੂੰ ਮੈਂ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਨਹੀਂ, ਦੂਸਰਿਆਂ ਨੂੰ ਜ਼ਿਆਦਾ ਮੇਰਾ ਖਤਰਾ ਹੋਣਾ ਚਾਹੀਦਾ।
ਉਹੀ ਉਹਨੇ ਆਖਿਆ ਜਿਨ੍ਹਾਂ ਨੂੰ ਮੈਂ ਨਹੀਂ
ਉਹਦੀ ਵਜ੍ਹਾ ਤੋਂ ਦੇਖੋ ਨਾ, ਬੜੇ ਲੋਕ ਨੇ ਜਿਨ੍ਹਾਂ ਨੇ ਔਨ the camera ਆ ਕੇ ਮਾਫੀਆਂ ਵੀ ਮੰਗ ਲਈਆਂ। ਤੇ ਇਹਦੇ ਨਾਲ ਫਰਕ ਵੀ ਪਏਗਾ ਪੰਜਾਬ ਦੇ ਵਿੱਚ।
ਅੰਮ੍ਰਿਤਪਾਲ ਨੇ ਆਖਿਆ ਜਿਨ੍ਹਾਂ ਦਾ ਮੈਂ ਨਾਂ ਨਹੀਂ ਲਿਆ ਉਹਨਾਂ ਦੇ ਮੈਂ ਬਹੁਤਾ ਲੱਗ ਗਈ ਹਾਂ, ਠੀਕ ਹੈ। ਮਤਲਬ ਕਿ ਇਹ ਤੇ ਹੁਣ ਹਰ ਕਿਸੇ ਨੂੰ ਖੁਦ ਸਮਝਣਾ ਚਾਹੀਦਾ ਹੈ ਨਾ। ਬਾਕੀ ਵਧੀਆ ਸੀ ਵੀਡੀਓ, ਅੱਛੀ ਲੱਗੀ ਹੈ ਜੀ। ਆਪਣੇ ਵੀਵਰਸ ਨੂੰ ਪੁੱਛਦੇ ਜੀ ਉਹਨਾਂ ਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care, ਅੱਲਾ ਹਾਫਿਜ਼।